ਸਬਸਕ੍ਰਾਈਬ ਕਰੋ ਪੰਜਾਬ ਐਚਡੀ ਚੈਨਲ ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।
ਇਹ ਜਗਰਾਉਂ ਲੁਧਿਆਣਾ ਪੁਲ ਹੈ ਜੀ। ਥੋੜਾ ਜਿਹਾ ਮੀਂਹ ਪੈਣ ਨਾਲ ਇਹਦਾ ਹਾਲ ਹੋ ਗਿਆ। ਬਾਈ ਚਾਂਸ ਆ ਕੋਈ ਸਲੈਬ ਕਿਸੇ ਤੇ ਡਿੱਗ ਕੇ ਕੋਈ ਹਾਦਸਾ ਹੋ ਗਿਆ, ਉਹਦੀ ਜ਼ਿੰਮੇਵਾਰੀ ਕਿਹੜਾ ਪ੍ਰਸ਼ਾਸਨ ਲੈਂਦਾ? ਤੇ ਕੋਈ ਵੀ ਹੋ ਸਕਦਾ ਜੀ, ਇਹ ਕੋਈ ਵੱਡਾ ਬੰਦਾ ਹੋਇਆ ਉਹਦੀ ਗੱਡੀ ਤੇ ਵੀ ਡਿੱਗ ਸਕਦਾ। ਇਹਨੇ ਆਏ ਨਹੀਂ ਕਿ ਗਰੀਬ ਦੇ ਹੀ ਡਿੱਗਣਾ, ਇਹ ਕੋਈ ਵੀ ਥੱਲੇ ਆ ਸਕਦਾ, ਬਲੀ ਦਾ ਬੱਕਰਾ ਕੋਈ ਵੀ ਬਣ ਸਕਦਾ। ਆਪਾਂ ਤਾਂ ਪੈਸੇ ਦੇਣੇ ਆ, ਟੋਲ ਹੋਰ ਸਾਲ ਭਰ ਦਿੰਦੇ ਵੱਧ, ਪੁਲ ਤਾਂ ਵਧੀਆ ਬਣਵਾ ਲੈਂਦੇ। ਜਗਰਾਉਂ ਲੁਧਿਆਣਾ, ਖਾਸ ਕਰ ਜਗਰਾਉਂ ਜਿਹੜਾ ਪੁਲ ਆ, ਬਹੁਤ ਮਾੜੀ ਹਾਲਤ ਆ। ਮਿੱਟੀ ਸੜਕਾਂ ਤੇ ਆ, ਉਹ ਦੇਖੋ ਢਾਈ ਜਾਂਦੇ ਆ ਉਹਨੂੰ, ਬਣੇ ਵੇ ਨੂੰ ਢਾਈ ਜਾਂਦੇ ਆ, ਆਪ ਢਾਈ ਜਾਂਦੇ ਆ, ਹਜੇ ਸ਼ੁਰੂ ਨਹੀਂ ਹੋਇਆ। ਕਾਰਨ ਕੀ ਆ? ਸਾਰਾ ਬਹਿ ਗਿਆ, ਸੜਕ ਬਹਿ ਗਈ ਸਾਰੀ ਇਹਦੀ। ਇੱਧਰ ਦੇਖੋ ਮਲਬਾ, ਬੱਸ ਸਟੈਂਡ ਤੇ ਏਡਾ ਮਿੱਟ ਆ ਜੀ, ਜੋ ਬਿਮਾਰੀਆਂ ਲਾ ਰਹੇ ਆ ਉਹਦੀ ਕੌਣ ਜ਼ਿੰਮੇਵਾਰੀ ਭਰਦਾ? ਇਹ ਮੇਰੀ ਮੋਦੀ ਸਰਕਾਰ ਨੂੰ ਵੀ ਬੇਨਤੀ ਹੈ ਕਿ ਇਹਦੇ ਵਿੱਚ ਆ ਕੇ ਦੇਖਿਆ ਜਾਵੇ। ਓਕੇ।